ਹੈਲੋ, ਮੈਂ Dr 13 Kaur, ਬਾਸ਼ੀ 13 Kaur ਲੈ ਕੇ ਹਾਜ਼ਰ ਹਾਂ ਇੱਕ ਹੋਰ ਬੜੀ ਦਿਲਚਸਪ ਨਵੀਂ ਵੀਡੀਓ। ਕਦੀ ਆਵਾਜ਼ ਸੁਣੀ ਹੈ ਕਿਸੇ ਦੇ ਰੋਣ ਦੀ ਘਰ ਦੇ ਵਿੱਚ, ਕਿਸੇ ਦੇ ਸਾਹ ਲੈਣ ਦੀ ਆਵਾਜ਼, ਜਾਂ ਅਚਾਨਕ ਕੋਈ ਹਵਾ ਨਹੀਂ ਚਲੀ, ਕੋਈ ਕੁਝ ਨਹੀਂ ਹੋਇਆ, ਦਰਵਾਜ਼ਾ ਬੰਦ ਹੋ ਗਿਆ, ਟੂਟੀ ਨੂੰ ਕਿਸੇ ਨੇ ਹੱਥ ਵੀ ਨਹੀਂ ਲਾਇਆ, ਟੂਟੀ ਚੱਲਣ ਲੱਗ ਪਈ, ਜਾਂ ਕਦੀ-ਕਦੀ ਕਿਸੇ ਦੇ ਕਦਮਾਂ ਦੀ ਆਵਾਜ਼, ਜਾਂ ਕਦੀ-ਕਦੀ ਲੱਗਦਾ ਕਿਸੇ ਨੇ ਮੈਨੂੰ ਆਵਾਜ਼ ਮਾਰੀ। ਆਪਾਂ ਪੁੱਛਦੇ ਹਾਂ ਪਰਿਵਾਰਕ ਮੈਂਬਰਾਂ ਨੂੰ। ਡਰੋ ਨਾ, ਮੈਂ ਡਰਾਉਣ ਨਹੀਂ ਆਈ, ਮੈਂ ਗੱਲ ਕਰਨ ਲੱਗੀ ਹਾਂ ਪੈਰਾਨੋਰਮਲ ਐਕਟੀਵਿਟੀ। ਘਰਾਂ ਦੇ ਵਿੱਚ ਸੰਕੇਤ ਹੁੰਦੇ ਆ, ਅਸੀਂ ਪਛਾਣੀਦਾ ਨਹੀਂ। ਸੋ ਕਈ ਵਾਰੀ ਅਸੀਂ ਮੰਨਦੇ ਨਹੀਂ, ਅਸੀਂ ਇਦਾਂ ਦੇ ਧਰਮ ਨੂੰ ਬਿਲੋਂਗ ਕਰ ਰਹੇ ਹੁੰਦੇ ਆ ਜਿਸ ਤੇ ਇਹਨਾਂ ਚੀਜ਼ਾਂ ਨੂੰ ਅੰਧ ਵਿਸ਼ਵਾਸ ਕਿਹਾ ਗਿਆ ਹੈ, ਪਰ ਯਕੀਨ ਮੰਨਿਓ ਇਹ ਗੱਲਾਂ ਸੱਚੀਆਂ ਆ। ਕੀ ਤੁਹਾਡੇ ਘਰ ਦੇ ਵਿੱਚ ਕਦੇ ਬਿਨਾਂ ਕਾਰਨ ਤਣਾਅ ਹੋਇਆ, ਥੱਕੇ ਥੱਕੇ ਮਹਿਸੂਸ ਕਰਦੇ ਆ, ਜਾਂ ਡਰਾਵਣੀ ਭਾਵਨਾ ਪੈਦਾ ਹੁੰਦੀ ਆ? ਜੇ ਹਾਂ, ਤਾਂ ਇਹ ਯਕੀਨਨ ਵੀਡੀਓ ਤੁਹਾਡੇ ਲਈ ਮੈਂ ਬਣਾਈ ਹੈ। ਤੁਸੀਂ ਅੰਤ ਤੱਕ ਇਹ ਵੀਡੀਓ ਦੇਖਣੀ ਆ, ਕਿਉਂਕਿ ਅੰਤ ਵਿੱਚ ਮੈਂ ਤੁਹਾਨੂੰ ਇੱਕ ਸੁਪਰ ਉਪਾਅ ਦੱਸਾਂਗੀ ਜਿਹੜਾ ਕਿ ਨਕਾਰਾਤਮਕ ਐਨਰਜੀ ਨੂੰ ਹਮੇਸ਼ਾ ਲਈ ਖਤਮ ਕਰ ਦੇਗਾ। ਇੱਕ ਸਾਰਾ ਕੁਝ ਜੋ ਮੈਂ ਦੱਸਿਆ ਵੀ ਰੋਣ ਦੀ ਆਵਾਜ਼ ਆਈ, ਹਵਾ ਚਲੀ ਨਹੀਂ, ਕੋਈ ਚੀਜ਼ ਡਿੱਗ ਪਈ, ਦਰਵਾਜ਼ਾ ਖੁੱਲ੍ਹ ਗਿਆ, ਦਰਵਾਜ਼ਾ ਬੰਦ ਹੋ ਗਿਆ, ਟੂਟੀ ਚੱਲ ਪਈ, ਕਦੇ ਕਦੇ ਕਦਮਾਂ ਦੀ ਆਵਾਜ਼ ਸੁਣਾਈ ਦੇਣੀ ਜਾਂ ਪਿੱਛੋਂ ਕੋਈ ਆਵਾਜ਼ ਮਾਰਦਾ। ਇਹ ਰੈਪੀਟੀਸ਼ਨ ਨਹੀਂ ਮੈਂ ਕਰ ਰਹੀ, ਇਹ ਉਹਨਾਂ ਘਰਾਂ ਦੇ ਵਿੱਚ ਵੱਧ ਦਿਖਾਈ ਦਿੰਦੀਆਂ ਘਟਨਾਵਾਂ ਜਿੱਥੇ ਨਕਾਰਾਤਮਕ ਐਨਰਜੀ ਜਾਂ ਬੇਚੈਨ ਆਤਮਿਕ ਰੂਹਾਂ ਘੁੰਮ ਰਹੀਆਂ ਹੁੰਦੀਆਂ। ਦੇਖੋ, ਭੌਤਿਕ ਜਗਤ 'ਚ ਸਾਨੂੰ ਨੰਗੀਆਂ ਅੱਖਾਂ ਨਾਲ ਸਭ ਕੁਝ ਨਜ਼ਰ ਆ ਰਿਹਾ, ਪਰ ਇੱਕ ਸੂਖਮ ਸੰਸਾਰ ਹੈ ਜੋ ਇਹਨਾਂ ਅੱਖਾਂ ਨੂੰ ਨਜ਼ਰ ਨਹੀਂ ਆਉਂਦਾ। ਉਹ ਸੂਖਮ ਸੰਸਾਰ ਕਿੱਥੇ ਹੈ? ਸਾਡੇ ਆਲੇ ਦੁਆਲੇ ਹੀ ਆ, ਇਸੇ ਲੋਕ 'ਚ ਆ ਸਭ ਕੁਝ। ਮੈਂ ਤੁਹਾਨੂੰ ਦੱਸਣ ਲੱਗੀ ਹਾਂ 5 ਖਾਸ ਚੀਜ਼ਾਂ, ਜੇ ਤੁਹਾਡੇ ਘਰ ਦੇ ਵਿੱਚ ਉਹ ਪਈਆਂ ਤੇ ਮੇਰੀ ਵੀਡੀਓ ਖਤਮ ਹੋਣ ਤੋਂ ਬਾਅਦ ਚੈੱਕ ਕਰੋ ਤੇ ਉਹਨਾਂ ਚੀਜ਼ਾਂ ਨੂੰ ਸਿੱਟ ਦਿਓ, ਕਿਉਂਕਿ ਉਹ ਨਕਾਰਾਤਮਕਤਾ ਤੁਹਾਡੇ ਘਰ 'ਚ ਫੈਲਾ ਰਹੀਆਂ ਨੇ। ਪਹਿਲੀ ਗੱਲ, ਪੁਰਾਣੇ ਹਥਿਆਰ ਜਾਂ ਟੁੱਟੇ ਲੋਹੇ ਦੇ ਸੰਦ ਪਏ ਆ, ਇਹ ਹਿੰਸਾ ਜਾਂ ਗੁੱਸੇ ਦੀ ਐਨਰਜੀ ਸਾਂਭ ਕੇ ਰੱਖਦੇ ਆ ਆਪਣੇ ਆਪ ਵਿੱਚ। ਤੁਸੀਂ ਇਹ ਨਾ ਕਹੋ ਕਿ ਇਹ ਨਿਰਜੀਵ ਚੀਜ਼ਾਂ, ਇਹਨਾਂ 'ਚ ਕੀ ਕੁਝ ਹੋ ਸਕਦਾ। ਹਰ ਚੀਜ਼ ਦੀ ਐਨਰਜੀ ਹੈ। ਤੁਸੀਂ ਕੀ ਕਰਨਾ, ਉਹਨਾਂ ਨੂੰ ਲੂਣ ਮਿਲੇ ਪਾਣੀ ਨਾਲ ਧੋ ਲੈਣਾ, ਜਾਂ ਗੰਗਾ ਜਲ ਜਾਂ ਕਿਸੇ ਪਵਿੱਤਰ ਸਥਾਨ ਦਾ ਜਲ ਪਿਆ ਹੈ ਅੰਮ੍ਰਿਤ, ਤਾਂ ਉਹਨਾਂ ਨੂੰ ਛਿੜਕ ਕੇ ਸ਼ੁੱਧ ਕਰ ਲਓ, ਨਹੀਂ ਤਾਂ ਫਿਰ ਬਾਹਰ ਚੱਕ ਕੇ ਮਾਰੋ ਜੇ ਉਹਨਾਂ ਨੂੰ ਨਹੀਂ ਵਰਤਣਾ ਤਾਂ। ਘਰ ਵਿੱਚ ਕਈ ਵਾਰੀ ਤਸਵੀਰਾਂ ਇੱਦਾਂ ਦੀਆਂ ਲਾਈਆਂ, ਕਈਆਂ ਨੂੰ ਬਹੁਤ ਜਿਹੜੇ ਆਰਟਿਸਟਿਕ ਸੁਭਾਅ ਦੇ ਹੁੰਦੇ ਆ, ਦੁੱਖ ਵਾਲੀ, ਰੋਣ ਵਾਲੀ ਜਾਂ ਨੈਗੇਟਿਵ ਦ੍ਰਿਸ਼ ਕੋਈ ਫਿਲਮਾਇਆ ਗਿਆ, ਉੱਦਾਂ ਦੀ ਤਸਵੀਰ ਜਾਂ ਪੋਸਟਰ ਅਸੀਂ ਘਰਾਂ 'ਚ ਬੱਚੇ ਵੀ ਲਾ ਲੈਂਦੇ ਆ। ਇਹ ਵਿਜ਼ੂਅਲਸ, ਜਦੋਂ ਜਿੰਨੀ ਵਾਰੀ ਤੁਸੀਂ ਇਹ ਵਿਜ਼ੂਅਲ ਦੇਖੋਗੇ, ਤੁਹਾਡੇ ਮਨ ਉੱਤੇ ਨਕਾਰਾਤਮਕਤਾ ਮਨੋਵਿਗਿਆਨਕ ਤੌਰ ਤੇ ਪ੍ਰਭਾਵ ਪਾਏਗੀ, ਮਾਨਸਿਕ ਤੌਰ ਤੇ ਡਿਪਰੈਸ਼ਨ ਆ ਜਾਂਦੀ ਹੈ। ਇਹਨਾਂ ਤਸਵੀਰਾਂ ਨੂੰ ਲਾਹ ਦਿਓ, ਪੋਸਟਰ ਪਾੜ ਦਿਓ।
ਪੁਰਾਣੀ ਜਾਂ ਮਰੀ ਹੋਈ ਜਾਨਵਰਾਂ ਦੀਆਂ ਖੱਲਾਂ, ਸਿੰਗ ਜਾਂ ਹੱਡੀਆਂ, ਬੜਾ ਸ਼ਿਕਾਰ ਕਰਨ ਦੀ ਆਦਤ ਹੁੰਦੀ ਹੈ। ਪੁਰਾਣੇ ਸਮੇਂ 'ਚ ਰਾਜਿਆਂ ਮਹਾਰਾਜਿਆਂ ਦੀਆਂ ਹਵੇਲੀਆਂ 'ਚ ਇਹ ਲੱਗੇ ਹੁੰਦੇ ਸੀ ਜਾਨਵਰ। ਉਹਨਾਂ ਦੀ ਜਿਹੜੀ ਅਣਿਆਈ ਮੌਤ ਮਰੇ ਆ, ਉਹਨਾਂ ਨੂੰ ਤੁਸੀਂ ਕੰਧਾਂ ਤੇ ਲਾਤਾ ਤਾਂ ਉਹ ਤੁਹਾਨੂੰ ਤੰਗ ਹੀ ਕਰਨਗੇ। ਇਹ ਚੀਜ਼ਾਂ ਵੀ ਪੈਰਾਨਾਰਮਲ ਵਾਈਬ੍ਰੇਸ਼ਨ ਨੂੰ ਖਿੱਚਦੀਆਂ ਆ। ਇਹਨਾਂ ਨੂੰ ਤੁਸੀਂ ਘਰ ਤੋਂ ਬਾਹਰ ਹਟਾ ਦਿਓ ਜਾਂ ਇਹਨਾਂ ਨੂੰ ਸ਼ੁੱਧ ਜਲ ਨਾਲ ਛਿੜਕਾ ਕੇ ਪਵਿੱਤਰ ਕਰੋ। ਘਰਾਂ ਦੇ ਵਿੱਚ ਪੁਰਾਣੀਆਂ ਟੁੱਟੀਆਂ ਮੂਰਤੀਆਂ, ਧਾਰਮਿਕ ਚੀਜ਼ਾਂ ਪਈਆਂ ਹੀ ਰਹਿੰਦੀਆਂ ਲਿਫਾਫਿਆਂ 'ਚ, ਉਹਨਾਂ ਨੂੰ ਜਲ ਪ੍ਰਵਾਹ ਕਰਨ ਜਾਣ ਦਾ ਮੌਕਾ ਹੀ ਨਹੀਂ ਮਿਲਦਾ ਤੁਹਾਨੂੰ, ਹੈ ਨਾ, ਸਮਾਂ ਹੀ ਨਹੀਂ। ਇਹ ਘਰ ਦੀ ਐਨਰਜੀ ਫੀਲਡ ਨੂੰ ਖਰਾਬ ਕਰਦੀਆਂ। ਪਲੀਜ਼ ਇਹਨਾਂ ਨੂੰ ਪੂਜਾ ਕਰਕੇ, ਮਾਫੀ ਮੰਗ ਕੇ ਜਲ ਪ੍ਰਵਾਹ ਕਰਿਓ, ਪਰ ਜਲ ਪ੍ਰਵਾਹ ਕਰਦੇ ਸਮੇਂ ਧਿਆਨ ਰੱਖਣਾ, ਆਪਣਾ ਬਚਾਅ ਰੱਖੀਦਾ ਹੁੰਦਾ। ਦੂਜੇ ਘਰਾਂ ਤੋਂ ਲਿਆਈ ਗਈ ਕੋਈ ਚੀਜ਼ ਤੁਹਾਨੂੰ ਪਸੰਦ ਆ ਗਈ, ਤੁਸੀਂ ਉਹ ਚੁੱਕ ਲਈ, ਤੁਹਾਨੂੰ ਗਿਫਟ ਮਿਲ ਗਿਆ, ਐਂਟੀਕ ਪੀਸ ਆ ਬੜਾ, ਜਾਂ ਫਿਰ ਸੈਕੰਡ ਹੈਂਡ ਫਰਨੀਚਰ ਕਈ ਵਾਰੀ ਲੈ ਆਈਦਾ ਆਪਾਂ। ਕਈ ਵਾਰੀ ਕਈ ਘਰੇ ਸਾਡੇ ਘਰਾਂ ਦੀ ਹਾਲਤ ਉੱਦਾਂ ਦੀ ਨਹੀਂ ਹੈ, ਸਾਨੂੰ ਚੀਜ਼ ਪਸੰਦ ਆ ਗਈ, ਚਲੋ ਸੈਕੰਡ ਹੈਂਡ OLX ਤੇ ਪਈਆਂ ਆ ਜਾਂ ਆਨਲਾਈਨ ਮਿਲਦੀਆਂ ਸੈਕੰਡ ਹੈਂਡ ਚੀਜ਼ਾਂ ਲੈ ਆਓ। ਨਾ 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 ਨਾ, ਇੱਦਾਂ ਦੀ ਗਲਤੀ ਨਾ ਕਰਿਆ ਕਰੋ। ਇਹਨਾਂ ਚੀਜ਼ਾਂ ਤੋਂ ਬਗੈਰ ਹੀ ਚੰਗੇ ਆ। ਤੁਹਾਨੂੰ ਕੀ ਪਤਾ ਜਿਹੜੇ ਪਿਛਲੇ ਮਾਲਕ ਨੇ ਵੇਚੀ ਉਹਦੀ ਐਨਰਜੀ ਕਿੱਦਾਂ ਦੀ ਸੀ, ਉਹ ਸਾਰੀ ਦੀ ਸਾਰੀ ਐਨਰਜੀ ਨਾਲ ਹੀ ਆਉਂਦੀ ਇਹਨਾਂ ਚੀਜ਼ਾਂ ਤੇ। ਸੋ ਜੇ ਕਿਤੇ ਮਜਬੂਰੀ ਵਾਸਤੇ ਚੀਜ਼ਾਂ ਲਿਆਉਣੀਆਂ ਪੈਣ ਤਾਂ ਇਹਨਾਂ ਨੂੰ ਧੂਪ ਦੇ ਲਓ ਜਾਂ ਮੰਤਰ ਸ਼ੁੱਧੀ ਕਰ ਲਓ। ਸੋ ਪੈਰਾਨੋਰਮਲ ਕਨੈਕਸ਼ਨ ਹੁੰਦਾ, ਜਿੱਥੇ ਐਨਰਜੀ ਬਹੁਤ ਦਿਨ ਸਟਕ ਰਹਿੰਦੀ ਹੈ, ਉੱਥੇ ਪੈਰਾਨੋਰਮਲ ਇਫੈਕਟਸ, ਜਿੱਦਾਂ ਕਹਿ ਲਓ ਅਚਾਨਕ ਡਰਾਉਣੀਆਂ ਫੀਲਿੰਗਸ ਆਉਣ ਲੱਗ ਪੈਣੀਆਂ, ਘਰ ਵਿੱਚ ਬਿਮਾਰੀਆਂ ਜਾਂ ਝਗੜੇ ਲਗਾਤਾਰ ਵੱਧ ਜਾਣੇ। ਸੋ ਮੈਂ ਕੁਝ ਟਿਪਸ ਦੇਣ ਲੱਗੀ ਹਾਂ ਵਿੱਚੇ। ਤੁਸੀਂ ਕੀ ਕਰਨਾ, ਹਫ਼ਤੇ 'ਚ ਇੱਕ ਵਾਰ ਗੂਗਲ ਲੋਬਾਨ ਤੇ ਕਪੂਰ ਮਿਲਾ ਕੇ ਧੂਫ ਜ਼ਰੂਰ ਧੁਖਾਉਣਾ। ਘਰ ਦੇ ਕੋਣਿਆਂ ਕੋਣਿਆਂ 'ਚ ਹਿਮਾਲਿਅਨ ਸਾਲਟ ਕੋਣੇ ਕੋਣੇ 'ਚ ਸਿੱਟ ਦਿਓ, ਮਿਲ ਜਾਂਦਾ ਬਾਜ਼ਾਰ 'ਚੋਂ। ਘਰ ਦੇ ਹਰੇਕ ਕੋਣੇ 'ਚ ਪੋਜ਼ਿਟਿਵ ਚੈਂਟਸ ਜਾਂ ਮੰਤਰਾਂ ਦੀ ਧੁਨ ਲਾ ਲਓ, ਮੂਲ ਮੰਤਰ ਲਾ ਲਓ, ਓਮ ਦਾ ਜਾਪ ਲਾ ਲਓ, ਵੱਜਣਾ ਚਾਹੀਦਾ ਸਵੇਰੇ ਸ਼ਾਮ ਘਰਾਂ ਦੇ ਵਿੱਚ। ਤਾਂ ਜੇ ਇਹ ਸਾਰੀਆਂ ਚੀਜ਼ਾਂ ਤੁਹਾਡੇ ਲਈ ਨਵੀਆਂ ਤਾਂ ਵੀਡੀਓ ਅੰਤ ਤੱਕ ਦੇਖੋ, ਕਿਉਂਕਿ ਹੁਣ ਉਹ ਸਮਾਂ ਆ ਗਿਆ ਜਦੋਂ ਮੈਂ ਤੁਹਾਨੂੰ ਦੱਸਣ ਲੱਗੀ ਸੁਪਰ ਉਪਾਅ। ਸੁਪਰ ਉਪਾਅ ਮੈਂ ਤਾਂ ਦੱਸਦੀ ਹਾਂ ਕਿ ਜੇ ਕੋਈ ਵੀ ਵਿਧੀ ਵਿਧਾਨ ਕਰਦੇ ਆ, ਜਿਹੜੇ ਮੈਂ ਉਪਾਅ ਦੱਸਦੀ ਹਾਂ ਉਹਨਾਂ 'ਚ ਕੋਈ ਕਮੀ ਪੇਸ਼ੀ ਰਹਿ ਗਈ ਹੈ, ਤਾਂ ਇਹ ਸੁਪਰ ਉਪਾਅ ਕਰਨ ਨਾਲ ਉਹ ਅਸਰ ਜਿਹੜਾ ਉਹ ਬਰਾਬਰ ਹੋ ਜਾਏਗਾ। ਮਹੀਨੇ 'ਚ ਇੱਕ ਮੱਸਿਆ ਆਉਂਦੀ ਹੈ ਰਾਤ ਨੂੰ, ਕਰਨਾ ਕੀ, ਆਪਣੇ ਘਰ ਦੇ ਮੁੱਖ ਦਰਵਾਜ਼ੇ ਦੇ ਉੱਤੇ ਥੋੜ੍ਹੇ ਜਿਹੇ ਲੌਂਗ ਜਾਂ ਕੇਸਰ ਜਾਂ ਗੁੱਗਲ ਦੀ ਧੂਪ ਇਕੱਠੀ ਕਰਕੇ 5 ਮਿੰਟ ਇਹਨਾਂ ਨੂੰ ਮਿਕਸ ਕਰਕੇ ਧੁਖਾ ਦਿਓ, ਘੁਮਾ ਦਿਓ। ਇਹ ਨਾਲ ਘਰ ਦੀਆਂ ਸਾਰੀਆਂ ਨਕਾਰਾਤਮਕ ਲਹਿਰਾਂ ਖਤਮ ਹੋ ਜਾਣਗੀਆਂ ਤੇ ਨਵੀਂ ਐਨਰਜੀ ਵਸ ਜਾਏਗੀ। ਤੁਹਾਨੂੰ ਇਹ ਟਿਪਸ ਕਿਹੋ ਜਿਹੇ ਲੱਗੇ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਵੀਡੀਓ ਪਸੰਦ ਆਈ ਹੈ ਤਾਂ ਲਾਈਕ, ਸ਼ੇਅਰ ਤੇ ਚੈਨਲ ਮੇਰਾ ਸਬਸਕ੍ਰਾਈਬ ਜ਼ਰੂਰ ਕਰ ਦੇਣਾ, ਬੇਨਤੀ ਹੈ। ਸੋ ਹਰ ਹਫਤੇ 5 ਮਿੰਟ ਦੀ ਸ਼ੁੱਧੀ ਕਰਨੀ ਹੈ, ਤੁਹਾਡਾ ਘਰ ਵੀ ਰਹੇਗਾ ਚਮਤਕਾਰ ਤੇ ਨਿਰਭੀਕ ਹੋ ਕੇ ਤੁਸੀਂ ਜੀ ਸਕੋਗੇ। ਇੱਕ ਗੱਲ ਹੋਰ ਯਾਦ ਰੱਖਣਾ, ਘਰ ਦੇ ਕੋਨਿਆਂ 'ਚ ਮਿੱਟੀ ਘੱਟਾ ਨਹੀਂ ਜੰਮਿਆ ਹੋਣਾ ਚਾਹੀਦਾ। ਇਹ ਗੰਦਗੀ ਜਿਹੜੀ ਐਨਰਜੀ ਨੂੰ ਬਲੌਕ ਕਰਦੀ ਹੈ। ਦਰਵਾਜ਼ਿਆਂ ਦੇ ਮੂਹਰੇ ਜੁੱਤੀਆਂ ਦੇ ਢੇਰ ਨਾ ਲਾ ਦਿਓ, ਵਿੰਗੀਆਂ ਟੇਢੀਆਂ ਜੁੱਤੀਆਂ ਪਾ, ਇੱਕ ਪੈਰ ਉਹ, ਇੱਕ ਪੈਰ ਉਹ, ਨਹੀਂ, ਇਹਨਾਂ ਨੂੰ ਧਿਆਨ ਨਾਲ ਰੱਖਣਾ ਹੈ, ਪੋਜ਼ੀਟਿਵਿਟੀ ਆਏਗੀ। ਸੋ ਕੰਧਾਂ ਦੇ ਵਿੱਚ ਜੇ ਸਫੈਦੀ ਉਤਰੀ ਹੈ, ਵੱਡੇ ਵੱਡੇ ਪਾਪੜ ਲਟਕਣ ਡਏ ਆ ਜਾਂ ਕੰਧਾਂ 'ਚ ਤਰੇੜਾਂ ਆ ਗਈਆਂ, ਉਹ ਤਰੇੜਾਂ ਨੂੰ ਜਲਦੀ ਜਲਦੀ ਪੂਰ ਦਿਆ ਕਰੋ, ਨਕਾਰਾਤਮਕਤਾ ਖਤਮ ਹੋਣੀ ਆ। ਇਹ ਇੱਦਾਂ ਬਹੁਤ ਛੇਤੀ ਨੈਗੇਟਿਵਿਟੀ ਘਰ ਆਉਂਦੀ ਹੈ ਤਾਂ ਤੁਸੀਂ ਸਾਰੇ ਜੀ ਮਾਨਸਿਕ ਤੌਰ ਤੇ ਬਿਮਾਰ ਰਹਿਣ ਲੱਗ ਪਓਗੇ, ਇੱਕ ਦੂਜੇ ਤੋਂ ਕੱਟੇ ਕੱਟੇ ਰਹਿਣ ਲੱਗ ਪਓਗੇ। ਜੇ ਇਹਨਾਂ ਤੋਂ ਬਚਣਾ ਤਾਂ ਤੁਸੀਂ ਸਮੇਂ-ਸਮੇਂ ਤੇ ਆਪਣੇ ਘਰ ਦੀ ਹਫ਼ਤਾਵਾਰੀ ਸਫਾਈ ਜ਼ਰੂਰ ਕਰੋ। ਮੇਰੀ ਇਹ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦੇਣਾ। ਘਬਰਾਈਦਾ ਨਹੀਂ ਹੁੰਦਾ। ਇਹ ਜਿਹੜੀਆਂ ਪੰਜ ਮਨਹੂਸ ਚੀਜ਼ਾਂ ਹੈ, ਇਹ ਪੈਰਾਨੋਰਮਲ, ਪੈਰਾਨੋਰਮਲ ਸਮਝਦੇ ਹੋ? ਅਲੌਕਿਕ ਅਦ੍ਰਿਸ਼ ਸ਼ਕਤੀਆਂ ਨੂੰ ਆਪਣੀ ਵੱਲ ਖਿੱਚਦੀਆਂ, ਉਹੀ ਜਿਨ੍ਹਾਂ ਨੂੰ ਤੁਸੀਂ ਭੂਤ ਪ੍ਰੇਤ ਕਹਿ ਦਿੰਦੇ ਹੋ। ਕਦੀ ਮੈਂ ਡਿਟੇਲ ਵੀਡੀਓ ਬਣਾਉਂਗੀ। ਟਿਲ then ਤੁਸੀਂ ਆਪਣਾ ਖਿਆਲ ਰੱਖਣਾ ਹੈ। ਮੈਂ ਇੱਕ ਨਵੀਂ ਵੀਡੀਓ ਨਾਲ ਫਿਰ ਪੇਸ਼ ਹੋਵਾਂਗੀ, ਤੁਹਾਡੇ ਅੱਗੇ ਹਾਜ਼ਰ ਹੋਵਾਂਗੀ। ਸੋ ਮੈਨੂੰ ਦਿਓ ਇਜਾਜ਼ਤ। Till then, bye bye.